ਦੇਖੋ ਜੀ, ਸਰਬ ਹਿੱਤ ਕਲਿਆਣ ਸੁਸਾਇਟੀ ਹੈਗੀ ਆ, ਇਹ ਜੋ ਭਲੇ ਦੇ ਕੰਮ ਨੇ, ਜੋ ਵੀ ਕੰਮ, ਭਾਵੇਂ ਤੁਸੀਂ ਬਲੱਡ ਡੋਨੇਸ਼ਨ ਕੈਂਪ ਦੀ ਗੱਲ ਕੀਤੀ ਆ, ਅੱਜ ਇਹਨਾਂ ਨੇ ਟਰੀ ਪਲਾਂਟ ਕੈਂਪ ਲਾਇਆ ਹੈਗਾ। ਸੋ ਮੈਂ ਸਮਝਦਾ ਕਿ ਇਹੋ ਜਿਹੀਆਂ ਜਿਹੜੀਆਂ ਸੁਸਾਇਟੀਆਂ ਨੇ, ਇਹੋ ਜਿਹੀਆਂ ਐਸੋਸੀਏਸ਼ਨਾਂ ਹੈਗੀਆਂ ਨੇ, ਇਹ ਹਰ ਮੁਹੱਲੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਸੈਕਟਰ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ।
ਅੱਜ ਸਰਬਹਿੱਤ ਕਲਿਆਣ ਸੁਸਾਇਟੀ ਵੱਲੋਂ ਕਮਿਊਨਿਟੀ ਸੈਂਟਰ ਫੇਸ 11 ਵਿੱਚ 51 ਬੂਟੇ ਲਾਏ ਜਾ ਰਹੇ ਹੈ, ਠੀਕ ਹੈ। ਇਸ ਵਿੱਚ ਫਲ, ਫੂਲ, ਔਸ਼ਧੀਦਾਇਕ ਬੂਟੇ ਲਾਏ ਜਾ ਰਹੇ ਹੈ।
ਕਿ ਅੱਜ ਟਰੀ ਪਲਾਂਟੇਸ਼ਨ ਦਾ ਮੌਸਮ ਚੱਲ ਰਿਹਾ, ਇਸ ਕਰਕੇ ਵੀ ਬੂਟਿਆਂ ਨੂੰ ਜ਼ਿਆਦਾ ਗਰੋਥ ਮਿਲਦੀ ਹੈ, ਪਾਣੀ ਨੈਚੁਰਲ ਪਾਣੀ ਨਾਲ ਬਹੁਤ ਵਧਦੇ ਫੁੱਲਦੇ ਨੇ। ਇਹ ਜਿਸ ਤਰ੍ਹਾਂ ਇੱਕ ਰੁੱਖ 100 ਸੁੱਖ, ਇਹ ਜੋ ਬਜ਼ੁਰਗਾਂ ਨੇ ਬੁਝਾਰਤਾਂ ਬਣਾਈਆਂ, ਉਹ ਬਿਲਕੁਲ ਸਹੀ ਨੇ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਦੇਖੋ ਜੀ, ਸਰਬ ਹਿੱਤ ਕਲਿਆਣ ਸੁਸਾਇਟੀ ਹੈਗੀ ਆ, ਇਹ ਜੋ ਭਲੇ ਦੇ ਕੰਮ ਨੇ, ਜੋ ਵੀ ਕੰਮ, ਭਾਵੇਂ ਤੁਸੀਂ ਬਲੱਡ ਡੋਨੇਸ਼ਨ ਕੈਂਪ ਦੀ ਗੱਲ ਕੀਤੀ ਆ, ਅੱਜ ਇਹਨਾਂ ਨੇ ਟਰੀ ਪਲਾਂਟ ਕੈਂਪ ਲਾਇਆ ਹੈਗਾ। ਸੋ ਮੈਂ ਸਮਝਦਾ ਕਿ ਇਹੋ ਜਿਹੀਆਂ ਜਿਹੜੀਆਂ ਸੁਸਾਇਟੀਆਂ ਨੇ, ਇਹੋ ਜਿਹੀਆਂ ਐਸੋਸੀਏਸ਼ਨਾਂ ਹੈਗੀਆਂ ਨੇ, ਇਹ ਹਰ ਮੁਹੱਲੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਸੈਕਟਰ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਸਾਨੂੰ ਅੱਗੇ ਵਾਸਤੇ ਅਵੇਅਰ ਵੀ ਕਰਦੀਆਂ ਨੇ ਔਰ ਵਾਤਾਵਰਣ ਨੂੰ ਬਚਾਉਣਾ ਮੈਂ ਕਹਿੰਦਾ ਸਭ ਤੋਂ ਵੱਡਾ ਪੁੰਨ ਹੈ। ਔਰ ਜੋ ਇਹ ਕਰ ਰਹੇ ਨੇ, ਜਿਵੇਂ ਆਹ ਖੂਨਦਾਨ ਕੈਂਪ ਦੀ ਗੱਲ ਕੀਤੀ ਆ, ਖੂਨਦਾਨ ਮਹਾਂਦਾਨ, ਔਰ ਉਹ ਤੋਂ ਵੱਡਾ ਕੋਈ ਦਾਨ ਹੀ ਨਹੀਂ ਹੁੰਦਾ। ਔਰ ਅੱਜ ਜੋ ਇਹ ਕੰਮ ਕਰ ਰਹੇ ਨੇ, ਇਸੇ ਪਹਿਲਾਂ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਜਿਹੜਾ ਕਮਿਊਨਿਟੀ ਸੈਂਟਰ ਅਸੀਂ ਖੜ੍ਹੇ ਹੈਗੇ ਆ 11 ਫੇਜ਼ ਦਾ, ਸਭ ਤੋਂ ਪ੍ਰਾਈਮ ਲੋਕੇਸ਼ਨ ਹੈ, ਸਭ ਤੋਂ ਬਹੁਤ ਸੋਹਣੀ ਜਗ੍ਹਾ ਹੈ। ਇਹਨਾਂ ਨੇ ਸਾਫ਼ ਸਫਾਈ ਕਰਾਈ ਕੋਲੇ ਖੜ੍ਹੇ ਹੋ ਕੇ। ਸ਼ਰਮਾ ਜੀ ਦਾ ਧੰਨਵਾਦ, ਰਾਜਕੁਮਾਰ ਜੀ ਦਾ ਧੰਨਵਾਦ, ਸਾਡੇ ਮੈਡਮ ਡਿੰਪਲ ਸੱਭਰਵਾਲ ਜੀ ਆਏ ਨੇ। ਸਾਰੀ ਮੈਂ ਕਹਿੰਦਾ ਜਿੰਨੀ ਸਾਡੀ ਕਲਿਆਣ ਸੁਸਾਇਟੀ ਹੈਗੀ ਆ, ਇਹਦਾ ਸਾਨੂੰ ਕੋਟ ਕੋਟ ਧੰਨਵਾਦ ਕਰਨਾ ਚਾਹੀਦਾ ਔਰ ਇਹਨਾਂ ਨੂੰ ਹਮੇਸ਼ਾ ਵਾਸਤੇ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਕਿ ਇਹੋ ਜਿਹੇ ਕੰਮ ਕਰਦੇ ਰਹਿਣ, ਤਾਂ ਕਿ ਸਾਡੇ ਸ਼ਹਿਰ ਵਾਸੀ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਸਾਹ ਲੈਣਾ ਵੀ ਸੌਖਾ ਰਹੇ ਔਰ ਸਾਫ਼ ਸਫਾਈ ਵੀ ਰਹੇ ਔਰ ਗਰੀਨਰੀ ਵੀ ਰਹੇ, ਵਾਤਾਵਰਨ ਵੀ ਕਲੀਅਰ ਹੋਵੇ। ਸੋ ਮੈਂ ਤਾਂ ਸਮਝਦਾ ਕਿ ਇਹੋ ਜਿਹੇ ਬੰਦੇ ਜਿਹੜੇ ਹੈਗੇ ਨੇ, ਉਹ ਤਾਰੀਫ ਦੇ ਹੱਕਦਾਰ ਵੀ ਨੇ ਔਰ ਇਹਨਾਂ ਨੂੰ ਪਰਮਾਤਮਾ ਸ਼ਕਤੀ ਦੇਵੇ ਕਿ ਇਹੋ ਜਿਹੇ ਭਲੇ ਦੇ ਕੰਮ, ਭਾਵੇਂ ਬਲੱਡ ਡੋਨੇਸ਼ਨ ਕੈਂਪ ਹੋਵੇ, ਭਾਵੇਂ ਟਰੀ ਪਲਾਂਟ ਕੈਂਪ ਹੋਵੇ, ਜੋ ਵੀ ਕੰਮ ਇਹ ਕਰ ਰਹੇ ਨੇ, ਸਭ ਲੋਕਾਂ ਦੇ ਭਲੇ ਵਾਸਤੇ ਕੰਮ ਕਰ ਰਹੇ ਨੇ। ਆਪਦਾ ਕੰਮ ਛੱਡ ਕੇ ਔਰ ਮੈਂ ਸਮਝਦਾ ਕਿ ਸ਼ਹਿਰ ਦੇ ਭਲੇ ਵਾਸਤੇ ਲੱਗੇ ਹੋਏ ਨੇ। ਇਹਨਾਂ ਦਾ ਬਹੁਤ ਬਹੁਤ
ਅੱਜ ਸਰਬਹਿੱਤ ਕਲਿਆਣ ਸੁਸਾਇਟੀ ਵੱਲੋਂ ਕਮਿਊਨਿਟੀ ਸੈਂਟਰ ਫੇਸ 11 ਵਿੱਚ 51 ਬੂਟੇ ਲਾਏ ਜਾ ਰਹੇ ਹੈ, ਠੀਕ ਹੈ। ਇਸ ਵਿੱਚ ਫਲ, ਫੂਲ, ਔਸ਼ਧੀਦਾਇਕ ਬੂਟੇ ਲਾਏ ਜਾ ਰਹੇ ਹੈ ਔਰ ਲਾਣੇ ਦੇ ਨਾਲ ਨਾਲ ਇਹਨਾਂ ਦੀ ਜਿਹੜੀ ਦੇਖਭਾਲ ਵੀ ਉਹ ਵੀ ਸੁਸਾਇਟੀ ਵੱਲੋਂ ਕੀਤੀ ਜਾਏਗੀ।
ਮਤਲਬ ਜਿਹੜਾ ਇਸ ਵਾਰ ਜੇ ਅਸੀਂ ਬੂਟੇ ਲਗਾ ਰਹੇ ਜੀ, 51 ਬੂਟੇ ਇਸ ਕਮਿਊਨਿਟੀ ਸੈਂਟਰ ਤੇ ਲਗਾ ਰਹੇ ਆ। ਸਾਡਾ ਇਹ 12ਵਾਂ ਕੈਂਪ ਹੈ। ਲਗਭਗ ਅਸੀਂ 1000 ਤੋਂ ਉੱਪਰ ਬੂਟੇ ਲਾ ਚੁੱਕੇ ਹੈ ਔਰ ਜਿਹੜੇ ਜੇ ਅਸੀਂ ਬੂਟੇ ਲਗਾਏ ਆ, ਉਹਨਾਂ ਦੀ ਦੇਖਭਾਲ ਵੀ ਕਰਦੇ ਔਰ ਬੂਟੇ ਬਹੁਤ ਹੀ ਵਧੀਆ ਚੱਲੇ ਪਏ ਹੈ। ਔਰ ਅਸੀਂ ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹੈ ਕਿ ਇੱਕ ਰੁੱਖ 100 ਸੁੱਖ, ਕਿ ਸਾਨੂੰ ਇਹ ਬੂਟੇ ਲਗਾਉਣੇ ਚਾਹੀਏ। ਆਉਣੇ ਵਾਲੇ ਟਾਈਮ ਵਿੱਚ ਹਵਾ ਔਰ ਪਾਣੀ ਦੀ ਸਾਨੂੰ ਬਹੁਤ ਜ਼ਰੂਰਤ ਪੈਣੀ ਹੈ, ਇਸ ਵਾਸਤੇ ਬੂਟੇ ਲਾਣੇ ਬਹੁਤ ਹੀ ਜ਼ਰੂਰੀ ਹੈ। ਬਾਕੀ ਜਿਤਨੇ ਅਸੀਂ ਇਹ ਪ੍ਰੋਗਰਾਮ ਕਰ ਰਹੇ ਹੈਗੇ, ਇਸ ਦਾ ਜਿਹੜਾ ਸਿਹਰਾ ਸਾਡੀ ਵਧੀਆ ਟੀਮ ਨੂੰ ਜਾਂਦਾ ਹੈ ਕਿ ਸਾਡੀ ਇੱਕ ਮੁੱਠ ਟੀਮ ਹੈਗੀ ਔਰ ਜਿਹੜਾ 12ਵਾਂ ਲਗਾਤਾਰ ਇਹ ਆਪਣਾ ਪ੍ਰੋਗਰਾਮ ਕਰਦੀ ਜਾ ਰਹੀ ਹੈ। ਔਰ ਜਿਤਨੇ ਵੀ ਸਾਡੇ ਕੋਲ ਮੇਅਰ ਸਾਹਿਬ ਆਏ ਥੇ, ਡੀਐਸਪੀ ਸਾਹਿਬ ਆਏ ਥੇ, ਜਿਤਨੇ ਵੀ ਸਾਡੇ ਮਹਿਮਾਨ ਆਏ ਥੇ, ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹੈ ਕਿ ਉਹ ਸਾਡਾ ਇੱਦਾਂ ਹੀ ਸਾਥ ਦਿੰਦੇ ਰਹੋਗੇ।
ਦੇਖੋ ਜੱਸੀ, ਪਹਿਲਾਂ ਅਸੀਂ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਤੁਸੀਂ ਜਿਹੜੀ ਕਵਰੇਜ ਸਾਡੀ ਕਰਨ ਲਈ ਆ ਜਾਂਦੇ ਹੋ ਤਾਂ ਸਾਡਾ ਜਿਹੜਾ ਸੰਦੇਸ਼ ਆ ਬਹੁਤ ਦੂਰ ਦੂਰ ਤੱਕ ਪਹੁੰਚਾਉਂਦੇ ਹੋ। ਸਰਬਹਿਤਕਾਰੀ ਕਲਿਆਣ ਸੁਸਾਇਟੀ ਬਹੁਤ ਵਧੀਆ ਇੱਕ ਪਰਿਵਾਰਕ ਗਰੁੱਪ ਹੈ। ਇਹ ਸੁਸਾਇਟੀ ਇੱਦਾਂ ਵੀ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਖੜ੍ਹੀ ਹੁੰਦੀ ਹੈ। ਇਸ ਕਰਕੇ ਜਿਵੇਂ ਕਿ ਅੱਜ ਟਰੀ ਪਲਾਂਟੇਸ਼ਨ ਦਾ ਮੌਸਮ ਚੱਲ ਰਿਹਾ, ਇਸ ਕਰਕੇ ਵੀ ਬੂਟਿਆਂ ਨੂੰ ਜ਼ਿਆਦਾ ਗਰੋਥ ਮਿਲਦੀ ਹੈ, ਪਾਣੀ ਨੈਚੁਰਲ ਪਾਣੀ ਨਾਲ ਬਹੁਤ ਵਧਦੇ ਫੁੱਲਦੇ ਨੇ। ਇਹ ਜਿਸ ਤਰ੍ਹਾਂ ਇੱਕ ਰੁੱਖ 100 ਸੁੱਖ, ਇਹ ਜੋ ਬਜ਼ੁਰਗਾਂ ਨੇ ਬੁਝਾਰਤਾਂ ਬਣਾਈਆਂ ਉਹ ਬਿਲਕੁਲ ਸਹੀ ਨੇ। ਇਸ ਕਰਕੇ ਸੁਸਾਇਟੀ ਇੱਕ ਬਹੁਤ ਵਧੀਆ ਉਪਰਾਲਾ ਕਰਦੀ ਹੈ, ਜਿਸ ਤਰ੍ਹਾਂ ਕਿ ਸਾਡੇ ਸੈਕਟਰੀ ਸਾਹਿਬ, ਪ੍ਰਧਾਨ ਸਾਹਿਬ, ਸਾਰੇ ਪੂਰੀ ਸੁਸਾਇਟੀ ਇਕੱਠੇ ਹੋ ਕੇ ਇਹ ਪ੍ਰੋਗਰਾਮ ਕਰਦੀ ਹੈ, ਜਿਸ ਤਰ੍ਹਾਂ ਕਿ ਬਲੱਡ ਡੋਨੇਸ਼ਨ ਕੈਂਪ ਅਤੇ ਟਰੀ ਪਲਾਂਟੇਸ਼ਨ ਜਾਂ ਐਨੂਅਲ ਫੰਕਸ਼ਨ ਜਿਹੜਾ ਹੁੰਦਾ, ਜਾਂ ਬੱਚਿਆਂ ਦੇ, ਜਿਹਨਾਂ ਦੇ ਗਰੀਬ ਬੱਚਿਆਂ ਦੇ ਪੜ੍ਹਾਈ ਲਈ ਸਟੇਸ਼ਨਰੀ ਦੀ ਕੋਈ ਜ਼ਰੂਰਤ ਪੈਂਦੀ ਆ, ਉਹ ਸਾਡੀ ਸੁਸਾਇਟੀ ਸਾਰੀ ਪ੍ਰੋਵਾਈਡ ਕਰਦੀ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।